ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਜਿੱਥੇ ਲੋਕੀ ਗੈਰ ਕਾਨੂੰਨੀ ਮਾਈਨਿੰਗ ਤੋਂ ਤੰਗ ਹੈ, ਉੱਥੋਂ ਮਹਿਕਮਿਆਂ ਦੀ ਢਿੱਲ-ਮੱਠ ਤੋਂ ਵੀ ਤੰਗ ਹੈ, ਜਿਨ੍ਹਾਂ ਦੀ ਨੱਕ ਦੇ ਹੇਠ ਮਾਈਨਿੰਗ ਲਗਾਤਾਰ ਵਧੀ ਜਾ ਰਹੀ ਹੈ। ਅਸੀਂ ਕਿੱਥੇ ਕਿੱਥੇ ਨਾ ਰੋਈਏ। ਮੈਂ ਨਹਿਰ ਦੇ ਉੱਪਰ ਖੜਾ ਹਾਂ, ਜਿਸ ਨਹਿਰ ਤੋਂ ਸਾਡੇ ਇਲਾਕੇ ਦੇ ਪੰਜਾਂ ਸੱਤਾਂ ਪਿੰਡਾਂ ਦੇ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਦੀ ਸਪਲਾਈ ਹੋਣੀ ਹੈ। ਤੇ ਇਹ ਹੈ ਨਹਿਰ ਦੇ ਉੱਪਰ ਹੀ, ਕਹਿੰਦੇ ਨਹਿਰ ਹੀ ਪੂਰ ਦਿੱਤੀ ਹੈ ਮਾਈਨਿੰਗ ਵਾਲਿਆਂ ਨੇ। ਨਹਿਰ ਪੂਰ ਕੇ ਛੋਟੀ ਜਿਹੀ ਪੈਪ ਨਾਂ ਦੀ ਕਰ ਦਿੱਤੀ ਹੈ ਤੇ ਬਸ ਗੱਲ ਖਤਮ। ਅਸੀਂ ਉਡੀਕੀ ਜਾ ਰਹੇ ਹਾਂ ਵੀ ਅੱਗੇ ਪਾਣੀ ਕਿਉਂ ਨਹੀਂ ਆ ਰਿਹਾ। ਪਾਣੀ ਨਾ ਆਉਣ ਦਾ ਕਾਰਨ ਵੀ ਨਹਿਰ ਹੀ ਪੂਰ ਦਿੱਤੀ। ਵੀ ਸਾਡੇ ਨਹਿਰ ਮਹਿਕਮੇ ਦੇ ਅਧਿਕਾਰੀ, ਤਲਵਾੜੇ ਦਾ ਨਹਿਰ ਮਹਿਕਮਾ, ਸ਼ਾਹ ਨਹਿਰ ਦਾ, ਜਿਨ੍ਹਾਂ ਦੀ ਜ਼ਿੰਮੇਵਾਰੀ ਇਹਨਾਂ ਨਹਿਰਾਂ ਦੀ ਸਪਲਾਈ ਪ੍ਰਬੰਧ ਕਰਕੇ ਰੱਖਣੀ ਹੈ, ਕਣਕ ਨੂੰ ਪਾਣੀ ਦੀ ਲੋੜ ਹੈ ਇੱਲੇ ਬਹੁਤ ਜ਼ਿਆਦੇ। ਤੇ ਹਾਲਤ ਇਹ ਹੈ ਵੀ ਮਾਈਨਿੰਗ ਮਾਫੀਆ ਦੇ ਵੱਲੋਂ ਪਹਿਲਾਂ ਤਾਂ ਤਬਾਹੀ ਕੀਤੀ ਹੋਈ ਹੈ ਇਧਰਲੇ ਪਾਸੇ ਮਾਈਨਿੰਗ ਕਰਕੇ, ਨਹਿਰ ਲਗਾਤਾਰ ਲੀਕ ਹੋਈ ਜਾਂਦੀ ਹੈ ਵੀ ਨਹਿਰ ਦੇ ਉੱਪਰ ਹੀ ਜਿਹੜੀ ਇਹ ਪੈਪ ਪਾਤੀ ਹੈ। ਇਹ ਕਦੋਂ ਦੀ ਪਾਈ ਦੀ ਹੈ ਪੈਪ?
ਇਹ ਮਤਲਬ 28 ਤੇ 29 ਦੀ ਰਾਤ ਨੂੰ।
28, 29 ਰਾਤ ਦੀ?
ਰਾਤ ਦੀ।
ਤੇ ਮਹਿਕਮੇ ਵਾਲੇ ਕਿਸੇ ਨੇ ਨਹੀਂ ਦੇਖਿਆ?
ਮਹਿਕਮੇ ਵਾਲਿਆਂ ਨੂੰ, ਉਹਨਾਂ ਨੇ ਮਹਿਕਮੇ ਵਾਲਿਆਂ ਨੂੰ, ਜਿਹੜੇ ਬੇਲਦਾਰ ਉਹਨੂੰ ਕਿਹਾ ਤੁਸੀਂ ਸਸਪੈਂਡ ਹੋ ਜਾਣਾ। ਮੈਂ ਉਹਨੂੰ ਇੱਕ ਨੂੰ ਆਖਿਆ ਤੁਹਾਡੇ ਪਿੰਡ ਵਾਲੇ ਨੂੰ।
ਹਾਂ।
ਕਹਿੰਦਾ ਅਸੀਂ ਐਸਡੀਓ ਨੂੰ ਤੇ ਇਹਨੇ ਉਹਨੂੰ ਓਵਰਸੀਰ ਨੂੰ ਦੱਸਤੇ ਆ।
ਓਵਰਸੀਰ ਨੂੰ ਦੱਸਤੇ ਆ?
ਆਹੋ।
ਅੱਛਾ, ਓਵਰਸੀਰ ਨੇ ਆਪ ਪ੍ਰਬੰਧ ਕਰ ਲਿਆ ਵੀ ਨਹਿਰ ਪੂਰ ਸਕਦੇ ਆ?
ਹੋਰ ਜਿੱਦਾਂ ਮਰਜ਼ੀ ਪੂਰ ਦਿਓ, ਇਹ ਕੋਈ ਭੈਣ ਤੇ ਸਰਕਾਰੀ ਥੋੜੀ ਆ, ਤਾਂ ਉਹਨਾਂ ਦੀ ਆ, ਕੱਲ੍ਹ ਉਹ ਕ੍ਰੈਸ਼ਰ ਵਾਲਿਆਂ ਦੀ ਨਹਿਰ ਵੀ।
ਹਾਂ, ਤੇ ਇਹ ਹੈ ਗਰਾਊਂਡ।
ਇਹ ਉਹਨਾਂ ਨੂੰ ਪੈਸੇ ਦੇ ਦਿੱਤੇ ਇਹਨਾਂ ਨੇ।
ਹਾਂ, ਕਿਹਨਾਂ ਨੂੰ?
ਪਾਣੀ ਨਹੀਂ ਛੱਡਣਾ, ਉਹਨਾਂ ਨੇ ਹੋਰ ਪਿੱਛੇ ਕੰਮ ਲਾਤਾ ਜਾਣ ਕੇ।
ਅੱਛਾ।
ਇੱਧਰ ਭੈਣ ਚੋ ਏਰੀਆ ਸਾਰਾ ਬਰਬਾਦ ਹੋਇਆ ਪਾਣੀ ਤੋਂ ਬਿਨਾਂ।
ਹਾਂ, ਸਾਰਿਆਂ ਨੂੰ ਪਾਣੀ ਦੀ ਲੋੜ ਹੈਗੀ ਹੈ ਹਲੇ।
ਆਹੋ, ਇਹ ਇੱਦਾਂ ਕਰ, ਇਹਦੀ ਫੋਟੋ ਲਓ, ਉਹ ਖੱਡੇ ਦੀ ਫੋਟੋ ਲਓ।
ਕੋਈ ਨਹੀਂ, ਇਹ ਹੈ ਗਰਾਊਂਡ ਦੀ ਹਾਲਤ।
ਨਹਿਰ ਪੂਰੀ ਦਿੱਤੀ ਹੈ।
ਨਹਿਰ ਪੂਰੀ ਦਿੱਤੀ ਹੈ, ਖਤਮ ਹੀ ਕਰ ਦਿੱਤਾ। ਹੁਣ ਇਹ ਸ਼ੁਰੂਆਤ ਹੈ, ਉਹ ਪਰੇ ਪਾਸੇ ਮਾਈਨਿੰਗ ਚੱਲਦੀ ਪਈ ਹੈ ਤੇ ਇਦਾਂ ਹੀ ਜੇ ਹਾਲਤ ਚੱਲਦੀ ਰਹੀ ਫਿਰ ਕੀ ਹੈ, ਤੁਸੀਂ ਛੱਡਣਾ ਨਹੀਂ। ਇਹੀ ਕਾਰਨ ਪਹਿਲਾਂ ਹੈ ਵੀ ਇੱਥੇ ਮਾਈਨਿੰਗ ਨੂੰ ਵਧਾਉਣ ਦੇ ਲਈ ਜਾਣਬੁੱਝ ਕੇ ਨਹਿਰਾਂ ਬੰਦ ਕਰਕੇ ਰੱਖਣੀਆਂ, ਤਬਾਹੀ ਕਰਕੇ ਰੱਖਣੀ ਹੈ। ਤੇ ਅਧਿਕਾਰੀਆਂ ਨਾਲ ਜੇ ਗੱਲ ਕਰ ਲਈਏ, ਅਧਿਕਾਰੀਆਂ ਨੂੰ ਕੁਝ ਨਹੀਂ ਹੈ, ਉਹ ਦੱਸ ਰਹੇ ਆ ਵੀ ਹਾਂ ਜੀ, ਅਫਸਰਾਂ ਨੂੰ ਦੇ ਦਿੱਤੇ ਆ ਪੈਸੇ ਤੇ ਨਹਿਰ ਪੂਰਤੀ ਹੈ। ਖੜੇ ਆ ਅਸੀਂ ਨਹਿਰ ਦੇ ਉੱਪਰੋਂ ਉੱਪਰ, ਨਹਿਰ ਹੀ ਦਿਨ ਦਿਨ ਨੰਗੇ ਚਿੱਟੇ ਦਿਨ ਨਹਿਰ ਪੂਰ ਕੇ ਤੇ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜੀ ਗਤੀਵਿਧੀ ਉਹ ਚੱਲਦੀ ਪਈ ਹੈ ਤੇ ਕਿਸਾਨਾਂ ਨੂੰ ਹੇਠਾਂ ਪਾਣੀ ਚਾਹੀਦਾ ਤਾਂ ਨਹਿਰ ਬੰਦ ਕਰਕੇ ਰੱਖੀ ਹੋਈ ਹੈ। ਇਹ ਗਰਾਊਂਡ ਦੀ ਤਸਵੀਰ ਹੈ ਤੁਹਾਡੇ ਨਾਲ। ਨਹਿਰ ਜਿਹੜੀ ਕਹਿ ਲਈਏ ਵੀ ਤਲਵਾੜੇ ਤੋਂ ਚੱਲ ਕੇ ਘੁਮਾਰਦੇਵੀ ਵਾਲੇ ਰੋਡ ਤੇ ਸੰਧਵਾਲ, ਵਜੀਰਾਂ, ਸਿੱਬੋ ਚੱਕ, ਬਰੂਲੇ, ਨੌਸ਼ਹਿਰਾ, ਗੋਦੋ ਤੇ ਸਰਿਆਣਿਆਂ ਤੱਕ ਜਿੰਨ ਪਾਣੀ ਦੀ ਸਪਲਾਈ ਕਰਨੀ ਹੈ, ਕਿੰਨੇ ਪਿੰਡਾਂ ਨੂੰ ਪਾਣੀ ਦੀ ਸਪਲਾਈ ਕਰਨੀ ਹੈ, ਉਹ ਸਾਰੀ ਬੰਦ ਕੀਤੀ ਹੋਈ। ਤਾਂ ਇਸ ਜਗ੍ਹਾ ਦੇ ਉੱਪਰ ਮਰਦਾਨੇ ਟੋਭੇ ਦੇ ਨਾਲ ਬਿਲਕੁਲ ਨਹਿਰ ਪੂਰੀ ਦਿੱਤੀ ਹੈ। ਨਹਿਰ ਪੂਰ ਕੇ ਵੀ ਜੋ ਮਰਜ਼ੀ ਹੋ ਜੇ, ਸਾਡਾ ਕੋਈ ਬੇਲੀ ਵਾਰਸ ਕੋਈ ਵੀ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ। ਨਹਿਰ ਪੂਰ ਕੇ ਤੇ ਕਿਸਾਨਾਂ ਜਿਹੜੇ ਉਹ ਤਰਸੀ ਜਾਂਦੇ ਪਏ ਆ ਵੀ ਜਨਵਰੀ ਦਾ ਮਹੀਨਾ, ਕਣਕ ਨੂੰ ਪਾਣੀ ਲਾਣਾ, ਕਮਾਂਦ ਨੂੰ ਪਾਣੀ ਚਾਹੀਦਾ ਹੈ, ਸਰ੍ਹੋਂ ਨੂੰ ਪਾਣੀ ਚਾਹੀਦਾ ਹੈ, ਉਹ ਲੋਕ ਤਰਸੀ ਜਾਂਦੇ ਪਏ ਆ। ਮਜਬੂਰ ਹੈ ਵੀ ਮੋਟਰਾਂ ਮਹਿੰਗੀਆਂ ਡੂੰਘੀਆਂ ਲਵਾ ਕੇ ਤੇ ਟਰੈਕਟਰਾਂ ਦੇ ਨਾਲ ਤੇਲ ਫੂਕਣ, ਡੀਜ਼ਲ ਫੂਕਣ ਤੇ ਆਪਣੀ ਫਸਲ ਨੂੰ ਪਾਣੀ ਲਾਣ, ਪਰ ਜਿਹੜਾ ਲਗਾਣਾ ਜਾਂ ਜਿਹਦਾ ਸਰਕਾਰੀ ਨਹਿਰ ਬਣੀ ਹੋਈ ਹੈ, ਉਹਨੂੰ ਜਾਣਬੁੱਝ ਕੇ ਬੰਦ ਰੱਖਿਆ ਹੋਇਆ ਹੈ, ਮਾਈਨਿੰਗ ਮਾਫੀਆ ਦੀ ਐਕਟੀਵਿਟੀ ਹੋਰ ਜ਼ਿਆਦਾ ਵਧਾਈ ਜਾ ਸਕੇ। ਇਹ ਹੁਣ ਮਹਿਕਮਾ ਨੂੰ ਅਸੀਂ ਸਾਫ਼ ਕਹਿੰਦੇ ਹਾਂ ਵੀ ਇਹ ਤੁਰੰਤ ਨਹਿਰ ਨੂੰ ਚਾਲੂ ਕਰਾਇਆ ਜਾਵੇ ਤੇ ਪਾਣੀ ਪੁੱਜਦਾ ਕੀਤਾ ਜਾਵੇ ਟੇਲ ਤੱਕ। ਜੇ ਨਾ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਕੱਠੇ ਹੋ ਕੇ ਤੁਹਾਡੇ ਦਰਾਂ ਦੇ ਬਾਹਰ ਬੈਠਣਗੇ। ਧੰਨਵਾਦ।